ਬਿਪਤ ਮੈਂ ਨਾਮ ਰਹਿਓ ਸਾਧੂ ਰਹਿਓ। ਕਹੋ ਨਾਨਕ ਇਹ ਜਗਤ ਮੈਂ।
ਇੱਕ ਹੋਲਡ ਕਰ ਲਿਓ, ਮੈਂ ਬਾਈਟ ਕਰ।
ਰਾਮ ਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਵਰ੍ਹੇ ਨੂੰ ਸਮਰਪਿਤ ਜਿਹੜੇ ਵੱਖ-ਵੱਖ ਸੇਵਾ ਕਾਰਜ ਉਲੀਕੇ ਗਏ ਆ ਜੀ, ਉਹਨਾਂ ਵਿੱਚੋਂ ਇੱਕ ਇਹ ਕਾਰਜ ਵੀ ਹੈ, ਇੱਕ ਦੌੜ ਮਨੁੱਖਤਾ ਲਈ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਸਰਬੱਤ ਦੇ ਭਲੇ ਲਈ ਹੈ, ਮਨੁੱਖਤਾ ਲਈ ਹੈ, ਕਿਸੇ ਦੇ ਹੱਕਾਂ ਦੀ ਰਾਖੀ ਲਈ ਹੈ। ਉਸ ਜਿਹੜਾ ਮੈਸੇਜ ਨੂੰ ਅਸੀਂ ਘਰ ਘਰ ਨੌਜਵਾਨਾਂ ਤੀਕਰ, ਸਾਡੀ ਸੰਗਤ ਤੱਕ ਪਹੁੰਚਾ ਸਕੀਏ, ਇਸ ਸੁਨੇਹੇ ਨੂੰ ਲੈ ਕੇ ਅੱਜ ਇੱਕ ਦੌੜ ਮਨੁੱਖਤਾ ਲਈ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਪ੍ਰਿੰਸੀਪਲ ਸਾਹਿਬਾਨ, ਅਧਿਆਪਕ ਸਾਹਿਬਾਨ, ਵਿਦਿਆਰਥੀ, ਕਾਲਜਿਸ ਤੋਂ ਜਿਹੜੇ ਵਿਦਿਆਰਥੀ ਸਾਡੇ ਨਾਲ ਜੁੜੇ ਹੋਏ ਆ, ਤੇ ਸਾਰੇ ਉਹਨਾਂ ਦੀ ਸ਼ਹਾਦਤ ਦੇ ਵਿੱਚੋਂ ਕੋਈ ਸੁਨੇਹਾ ਅਸੀਂ ਲੈ ਸਕੀਏ, ਉਦੇਸ਼ ਦੇ ਨਾਲ ਅੱਜ ਦੀ ਜਿਹੜੀ ਦੌੜ ਉਲੀਕੀ ਗਈ ਹੈ।